ਜਿੰਦਾਬਾਦ। ਹੱਕ ਸੱਚ ਲਈ ਲੜ ਰਿਹਾ ਦਾ ਏਕਾ ਜਿੰਦਾਬਾਦ।
ਉਹ ਉਧਰ ਉਹਨਾਂ ਦਾ ਹੀ ਹੈ, ਹਿਮਾਚਲੀ ਹੈ ਵੀਰ ਉਹ ਵੀ।
ਲਿਆ ਗਿਆ ਹੈ, ਠੀਕ ਹੈ ਜੀ, ਹਿਰਾਸਤ ਵਿੱਚ ਲਿਆ ਗਿਆ ਤੇ ਸੰਸਦ ਮੈਂਬਰ kangana ranaut ਨੂੰ ਪੂਰੀ ਘਟਨਾ ਦੀ ਪੂਰੀ ਜਾਂਚ ਕੀਤੇ ਬਿਨਾਂ ਹੀ ਛੱਡ ਦਿੱਤਾ ਗਿਆ। ਅਸੀਂ ਸਾਰੇ ਜਾਣਦੇ ਹਾਂ ਕਿ ਸ਼੍ਰੀਮਤੀ kangana ranaut ਮੰਗ ਪੱਤਰ ਸਾਹਿਬ ਲਓ ਜੀ ਐਸਐਸਪੀ ਸਾਹਿਬ।
ਮੈਮੋਰੈਂਡਮ ਜਿਹੜਾ ਹੈਗਾ ਸਾਡੇ ਕੋਲ ਪਹੁੰਚ ਗਿਆ ਹੈ। ਅਸੀਂ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਜਿਹੜੀਆਂ ਵੀ ਮੰਗਾਂ ਮੈਮੋਰੈਂਡਮ ਦੇ ਵਿੱਚ ਹਨ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਰੀਆਂ ਇਹ ਮੰਗਾਂ ਜਿਹੜੀਆਂ ਹੈਗੀਆਂ, ਉਸ ਸੰਬੰਧੀ ਅਸੀਂ ਇੱਕ ਸਪੈਸ਼ਲ ਟੀਮ ਦਾ ਗਠਨ ਆਲਰੇਡੀ ਕਰ ਦਿੱਤਾ ਹੈ। ਐਸਪੀ ਸਿਟੀ ਸਾਹਿਬ ਦੇ ਅੰਦਰ ਜਿਹੜੀ ਹੈ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਹੈ ਤੇ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਨਿਰਪੱਖ ਜਾਂਚ ਜਿਹੜੀ ਹੈਗੀ ਹੈ ਇਸ ਸਾਰੇ ਵਿਸ਼ਿਆਂ ਦੀ, ਕੁੱਲ ਤਿੰਨ ਵਿਸ਼ੇ ਜਿਹੜੇ ਦੱਸੇ ਗਏ ਨੇ, ਉਹ ਤਿੰਨਾਂ ਵਿਸ਼ਿਆਂ ਦੇ ਵਿੱਚ ਇੱਕ ਨਿਰਪੱਖ ਜਾਂਚ ਜਿਹੜੀ ਹੈ ਕੀਤੀ ਜਾਏਗੀ ਅਤੇ ਮੈਰਿਟ ਦੇ ਆਧਾਰ ਤੇ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੀ ਰਿਪੋਰਟ ਹੈ ਉਹ ਸੀਨੀਅਰ ਅਫਸਰ ਤੇ ਵੀ ਤੱਕ ਪਹੁੰਚਾਈ ਜਾਏਗੀ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਦੂਰੋਂ ਦਰਾਡਿਓਂ ਜਿਹੜੇ ਕਿਸਾਨ।
ਨਿਰਪੱਖ ਉਹ 'ਚ ਜਾਂਚ ਕਰਕੇ ਤੇ ਮਤਲਬ ਆਪਣੀ ਰਿਪੋਰਟ ਜਿਹੜੀ ਹੈ ਉਹ ਐਸਐਸਪੀ ਸਾਹਿਬ ਨੂੰ ਸਬਮਿਟ ਕਰਾਂਗੇ।
ਕਾਰਵਾਈ ਕਿਹੜੇ ਕਿਹੜੇ ਅਫਸਰ ਹੈ ਵੀ ਸਰਕਾਰੀ ਅਫਸਰ ਦੇ ਜਿਹੜੀ ਆ ਜਾਂਚ ਦੇ ਵਿੱਚ ਵਿਘਨ
ਮੈਂ ਅਜੇ ਤਾਂ ਮੇਰੀ ਪ੍ਰਧਾਨਗੀ ਹੇਠ ਹੈ, ਸਾਹਿਬ ਦੱਸਣਗੇ ਨਾਲ ਕੌਣ ਨੇ।
ਤੇ ਕਿੰਨੀ ਦੇਰ ਕੋਈ ਟਾਈਮ ਬਾਉਂਡ ਕੀਤਾ ਗਿਆ ਜੀ?
ਅ, ਛੇਤੀ ਤੋਂ ਛੇਤੀ ਕਰ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਦੇਖੋ, ਗੱਲ ਪਤਾ ਕੀ ਹੈ, ਸਾਡਾ ਆਪਸੀ ਨਾ ਇਸ ਗੱਲ ਨਾਲ ਸਾਡਾ ਆਪਦਾ ਰੌਲਾ ਪੈ ਜਾਣਾ, ਥੋੜਾ ਜਿਹਾ ਪਿੱਛੇ ਹੋ ਜਾ ਮੇਰੇ ਮਿੰਟ।
ਡੱਲੇਵਾਲ ਸਾਹਿਬ, ਕੀ ਮੀਟਿੰਗ ਹੋਈ ਅੱਧਾ ਘੰਟਾ ਪ੍ਰਸ਼ਾਸਨ ਨਾਲ ਬੈਠ ਕੇ, ਕਿਹੜੀ ਗੱਲ ਨਿਬੜੀ ਹੈ?
ਸਵਾਲ ਇਹ ਹੈ, ਅੱਜ ਪਹਿਲੀ ਤਾਂ ਗੱਲ ਆ, ਮੈਂ ਤੁਹਾਡਾ ਪ੍ਰੈਸ ਦਾ ਸਭ ਤੋਂ ਪਹਿਲਾਂ ਅਸੀਂ ਦੋਨਾਂ ਮੋਰਚਿਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ ਤੁਹਾਡੇ ਕਿ ਤੁਸੀਂ ਜਿਹੜੀ ਅੱਜ ਦੀ ਸਾਡੀ ਮੂਵਮੈਂਟ ਸੀ ਇਹਨੂੰ ਪੂਰੇ ਵਰਲਡ ਦੇ ਵਿੱਚ ਲਿਜਾਣ ਦਾ ਕੰਮ ਕੀਤਾ, ਸਾਡੀ ਬਹੁਤ ਵੱਡੀ ਮਦਦ ਕੀਤੀ ਹੈ ਤੁਸੀਂ, ਇਸ ਲਈ ਤੁਹਾਡੇ ਅਸੀਂ ਸ਼ੁਕਰਗੁਜ਼ਾਰ ਹਾਂ। ਦੂਸਰੀ ਗੱਲ ਹੈ ਕਿ ਜਿਹੜਾ ਇੱਥੇ ਅੱਜ ਅਸੀਂ ਆਏ ਹਾਂ, ਉਹ ਆਪਾਂ ਇਸ ਲਈ ਆਏ ਸੀਗੇ ਕਿ ਜਿਹੜੀ ਸਾਡੀ ਲੜਕੀ ਪਿਛਲੇ ਦਿਨਾਂ ਤੁਸੀਂ ਦੇਖਿਆ ਹੈ, kangana ranaut ਦੇ ਲੱਫੜ ਦੀ ਲੱਫੜ ਮਾਰਿਆ ਲੱਫੜ ਮਾਰਿਆ ਤੇ ਰੌਲਾ ਪੈ ਰਿਹਾ ਸੀ। ਮੇਰੇ ਖਿਆਲ ਪ੍ਰੈਸ ਨੇ ਵੀ ਨਹੀਂ ਕਿਤੇ ਦੇਖਿਆ ਹੋਣਾ, ਲੱਫੜ ਵੱਜਿਆ ਤਾਂ ਕਿਸੇ ਕਿਸੇ ਚੈਨਲ ਤੇ ਨਹੀਂ ਦੇਖਿਆ ਸੀ। ਔਰ ਉਹ ਮੈਨੂੰ ਲੱਗਦਾ ਕਿ ਉਹ ਸਾਡੀ ਬੱਚੀ ਨਾਲ ਸ਼ਾਇਦ ਮਤਲਬ ਐਵੇਂ ਹੀ ਧੱਕਾ ਹੀ ਹੋ ਰਿਹਾ ਹੋਵੇ। ਉਹਦੇ ਚੋਂ ਅਸੀਂ ਸਮਝ ਬਣਾ ਕੇ ਅਸੀਂ ਰੱਖਿਆ ਸੀਗਾ ਕਿ ਕਿਸੇ ਵੀ ਤਰ੍ਹਾਂ ਦੀ ਉਸ ਲੜਕੀ ਨਾਲ ਬੇਇਨਸਾਫੀ ਨਾ ਹੋਵੇ, ਉਹਦੇ ਲਈ ਇਹ ਮਾਰਚ ਰੱਖਿਆ ਸੀ। ਉਹ ਮਾਰਚ ਅਸੀਂ ਐਸਐਸਪੀ ਸਾਹਿਬ ਕੋਲੇ ਆਉਣਾ ਸੀ ਇੱਥੇ ਔਰ ਉਹਦੀ ਉਹਦੀ ਅਸੀਂ ਮੰਗ ਪੱਤਰ ਲੈ ਕੇ ਆਏ ਹਾਂ। ਐਸਐਸਪੀ ਸਾਹਿਬ ਨਾਲ ਗੱਲ ਹੋਈ ਆ ਸਾਡੀ, ਇਹ ਸੀਗੀ ਕਿ ਜਿਹੜੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ ਉਹ ਬਿਲਕੁਲ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ, ਕਿਸੇ ਤਰ੍ਹਾਂ ਦੇ ਦਬਾਅ ਥੱਲੇ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਜਿਹੜੀ kangana ranaut ਹੈ ਉਹ ਇਸ ਵੇਲੇ ਐਮਪੀ ਹੈ, ਇਕੱਲੀ ਐਮਪੀ ਨਹੀਂ, ਉਹਨਾਂ ਦੀ ਸਰਕਾਰ ਦੁਬਾਰਾ ਬਣ ਰਹੀ ਹੈ ਤੇ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਸੀ ਇਹ, ਪਰ ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਐਸਆਈਟੀ ਬਣਾ ਦਿੱਤੀ ਗਈ ਹੈ, ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਬਿਲਕੁਲ ਇੰਡੀਪੈਂਡੈਂਟ ਔਰ ਪਾਰਦਰਸ਼ਤਾ ਨਾਲ ਕੀਤੀ ਜਾਏਗੀ, ਕਿਸੇ ਵੀ ਤਰ੍ਹਾਂ ਦਾ ਉਸ ਲੜਕੀ ਦੇ ਨਾਲ ਬੇਇਨਸਾਫੀ ਨਹੀਂ ਹੋਣ ਦਿਆਂਗੇ।
ਐਸਆਈਟੀ ਦੇ ਤਿੰਨ ਮੈਂਬਰ ਹੀ ਇਹਨਾਂ ਨੇ ਮਤਲਬ ਹਜੇ ਇੱਕ ਇਹਨਾਂ ਇਹਨਾਂ ਕੇ ਉਹਨਾਂ ਨੇ ਕਹਿਤਾ। ਜਿਹੜੀ kangana ranaut ਦੀ ਵਰਡਿੰਗ ਹੈ ਜਾਂ ਜਿਹੋ ਜਿਹੇ ਉਸ ਤੋਂ ਬਾਅਦ ਜਾ ਕੇ ਦਿੱਲੀ ਜਾ ਕੇ ਉਹਨੇ ਬਿਆਨਬਾਜ਼ੀ ਕੀਤੀ ਜਾਂ ਜਿਸ ਤਰ੍ਹਾਂ ਦਾ ਉਹ ਟਵੀਟ ਕਰ ਰਹੀ ਹੈ, ਉਹ ਉਹਦੇ ਟਵੀਟ ਬੜੇ ਮਤਲਬ ਦੇਸ਼ ਦੇ ਅੰਦਰ ਆਪਸ ਵਿੱਚ ਲੋਕਾਂ ਨੂੰ ਲੜਾਉਣ ਭਿੜਾਉਣ ਵਾਲੇ ਨੇ। ਉਹਨਾਂ ਤੇ ਤੁਰੰਤ ਮਤਲਬ ਮੁਕੱਦਮਾ ਦਰਜ ਹੋਵੇ ਔਰ ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਦਾ ਸਾਰਾ ਉਹਦਾ ਰਿਕਾਰਡ ਲੈ ਕੇ ਤੇ ਅਸੀਂ ਉਹਦੇ ਤੇ ਆਪਦੇ ਵੱਲੋਂ ਜਾਂਚ ਕਰਕੇ ਜੋ ਬਣਦੀ ਹੈ ਤੁਹਾਨੂੰ ਅਸੀਂ ਰਿਪੋਰਟ ਲਿਖ ਕੇ ਉੱਪਰ ਅਧਿਕਾਰੀਆਂ ਨੂੰ ਦੇ ਕੇ ਕਾਰਵਾਈ ਕਰਾਂਗੇ। ਲਿਖਤ ਬਾਉਂਡ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਅਸੀਂ ਉਹਨਾਂ ਨੂੰ ਕਿਹਾ ਸੀ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਕੰਮ ਤੁਸੀਂ ਕੰਪਲੀਟ ਕਰੋ ਜਿਹੜਾ ਤੁਹਾਡਾ,
ਟਾਈਮ ਬਾਉਂਡ ਹੋਇਆ ਕੋਈ?
ਸਵਾਲ ਬਾਅਦ ਚ ਲੈਂਦੇ ਗੱਲ ਕਰੀ।
ਹਾਂ, ਤੇ ਉਹਦੇ 'ਚ ਉਹਨਾਂ ਨੇ ਮਤਲਬ ਸਾਨੂੰ ਵਿਸ਼ਵਾਸ ਦਵਾਇਆ ਕਿ ਨਹੀਂ, ਇਹ ਤੋਂ ਇਹ ਤੋਂ ਵੀ ਅਸੀਂ ਮਤਲਬ ਬਹੁਤ ਛੇਤੀ ਤੁਹਾਨੂੰ ਰਿਜ਼ਲਟ ਦੇਵਾਂਗੇ। ਸੋ ਇਹ ਇਹ ਜਿਹੜਾ ਫੈਸਲਾ, ਇੰਨੀ ਗੱਲ ਹੋਈ ਹੈ। ਨਾਲ ਇੱਕ ਗੱਲ ਇਹ ਸੀਗੀ ਕਿ ਜਿਹੜਾ ਉਹ ਲੜਕੀ ਦੇ ਨਾਲ, ਉਸ kangana ranaut ਦੇ ਨਾਲ ਕੋਈ ਇੱਕ ਆਦਮੀ ਆਇਆ ਹੈ ਜਿਹੜਾ ਉੱਥੇ ਤੁਸੀਂ ਦੇਖਿਆ ਹੋਗਾ, ਮੇਰਾ ਖਿਆਲ ਹੈ ਸਾਡੀ ਲੜਕੀ ਦਾ ਥੱਪੜ ਵੱਜਿਆ ਤਾਂ ਕਿਸੇ ਨੇ ਨਹੀਂ ਵੇਖਿਆ ਹੋਣਾ, ਲੇਕਿਨ ਉਹ ਇੱਕ ਲੜਕੀ ਦੇ ਥੱਪੜ ਮਾਰ ਰਿਹਾ, ਉਹ ਸਾਰੀ ਦੁਨੀਆ ਨੇ ਵੇਖਿਆ। ਲੇਕਿਨ ਉਹਨੂੰ ਕਿਉਂ ਮਤਲਬ ਬਰੀ ਕਰ ਦਿੱਤਾ ਗਿਆ? ਉਹਦੇ ਆਧਾਰ ਦੇ ਉੱਤੇ ਉਹਦੇ ਖਿਲਾਫ ਮੁਕੱਦਮਾ ਹੋਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਸੀ ਵੀ ਉਹਦੀ ਵੀ ਅਸੀਂ ਸਾਰੀ ਦੀ ਸਾਰੀ ਫੁਟੇਜ ਜਿਹੜੀ ਹੈ ਲੈ ਕੇ ਸਾਰਾ ਕੁਝ ਕਰਕੇ ਉਹਨੂੰ ਵੀ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ ਬਣਾਵਾਂਗੇ।
ਠੀਕ ਹੈ ਜੀ।
ਸੋ ਇੰਨੀ ਗੱਲ ਹੋਈ ਹੈ।
ਪੰਧੇਰ ਸਾਹਿਬ ਆ ਜਾਓ ਜੀ।
ਪੰਧੇਰ ਸਾਹਿਬ
ਹਾਂ, ਇੱਥੇ ਆ ਜਾਓ ਅੱਗੇ।
ranaut जी ने हमारे खिलाफ भाषा का इस्तेमाल किया है। उनका पहला बयान आतंकवादी उग्रवादी पंजाब को कहना, दूसरा बयान रेप केस को, मर्डर केस को, ये जो एयरपोर्ट की घटना उससे तुलना करना, उनकी बयानबाजी जो हमने कहा उनके ऊपर पांच छह मुकदमे पहले से दर्ज हैं, पहली बार नहीं है। श्रोमणी गुरुद्वारा प्रबंधक कमेटी ने भी उनके ऊपर सिखों की भावना भड़काने का मुकदमा दर्ज किया है। और इसी तरह से बठिंडा में माता बहिंदर कौर का मुकदमा भी उनके ऊपर दर्ज है। एक कहानी चोरी करने का मुंबई में कॉपीराइट्स का मुकदमा उनके ऊपर दर्ज है। तो पांच सात मुकदमे तो उनके इस तरह की कार्रवाई के उनके ऊपर दर्ज है, उनका रिकॉर्ड है ऐसा जो हम देख रहे हैं। और जिस तरह से वो भावना भड़का रही हैं पंजाबियों की और देश में भाईचारे को फूट डाल रही हैं, धर्मों के नाम पर वो वोटों का ध्रुवीकरण जिसको कहते हैं, वही चाल जो आरएसएस की है, भाजपा की, वही कर रहे हैं। तो हमने कहा कि आने वाले समय में भी जो घटना एयरपोर्ट पे हुई ऐसी घटनाएं हो सकती हैं। अगर मैडम kangana ranaut जी के खिलाफ तुरंत पंजाब के प्रशासन प्रशासन ने अथवा केंद्र के प्रशासन ने कार्रवाई ना की, उन्होंने कहा है हम जल्दी से इनकी इंक्वायरी करके अपने डीजीपी को रिपोर्ट करेंगे। हमने ये भी मांग की उनका Twitter अकाउंट और उनकी जो वीडियो वायरल करते हैं उनको बैंड किया जाए, उनकी बहुत भाषा जहरीली है। और हम ये भी मांग करेंगे इस तरह की महिला जो एक्ट्रेस है उनसे पद्मश्री वापस लिया जाना चाहिए, जो देश को तोड़ने का, समाज को बांटने का कार्य कर रही है। दूसरा, उन्होंने कहा बहन कुलविंदर कौर की जी के बारे में कि एस I T बता दी है, वो आपके पास रिकॉर्ड है, एस एस पी जो बोल के गए हैं, और निष्पक्ष जांच होगी, कोई उनके खिलाफ इस तरह की कार्रवाई नहीं होगी जिसकी हम आशा करते हैं। तीसरी घटना के बारे में जैसे डल्लेवाल साहब ने कहा, उसी एयरपोर्ट के ऊपर ऐसी घटना चली जो महिला को थप्पड़ चल लगते हुए दिख रहा, तो उसके ऊपर भी कार्रवाई की जाए। इसी के साथ आपके सामने अपील करेंगे भी कल सभी बॉर्डरों के ऊपर गुरु अर्जन देव का शहीदी पुर्व मनाया गया। सो पंजाब के इर्द गिर्द के लोगों को अपील है उस जरूर पे पहुंचे। इसके साथ दो जुलाई को जो पूरे देश के पार्लियामेंट मेंबर्स हैं, सवाए भाजपा के दो सौ चालीस एमपीओ को छोड़कर सभी को मांग पत्र दिए जाएंगे। और आपको बता दें कि कल टीएमसी का जो तृणमूल कांग्रेस का वफद है, हमने जो ऐलान किया, उन्होंने बोला हम खुद आपके पास आ रहे हैं, आपके पास कल वो दोनों बॉर्डरों पर आएंगे और एमएसपी के बारे में जानकारी लेके हमारा मांग पत्र लेंगे। और इसीलिए हम पूरे देश को आश्वस्त करना चाहते हैं, देश के किसान मजदूर को, हमारी लड़ाई एक कदम और आगे बढ़ गई है। आप मोर्चों में शामिल होइए, ये आंदोलन जीतेगा और जीत के ही तभी आंदोलन का निर्णय होगा।